ਇਹ ਸਿਆਣੇ ਘਰਾਂ ਦੀ ਨਿਸ਼ਾਨੀ ਆ। ਜਿੱਥੇ ਦੋ ਜੀ ਬੈਠੇ ਹੋਣ ਨਾ, ਜਿਹਦੀ ਬੋਲਣ ਦੀ ਪਹਿਲ ਆ ਉਹਨੂੰ ਪਹਿਲ ਦੇਣੀ ਚਾਹੀਦੀ ਆ। ਮੰਨ ਲਓ ਬੰਦਾ ਬੈਠਾ ਤੇ ਨਾਲ ਉਹਦੀ ਘਰ ਵਾਲੀ ਬੈਠੀ, ਤੇ ਜੇ ਘਰ ਵਾਲੀ ਵਾਰੀ ਨਾ ਆਉਣ ਦਵੇ ਉਹਦੀ ਵਿਚਾਰੇ ਦੀ, ਲੋਕੀ ਕਹਿੰਦੇ ਉਧਰ ਨਾ ਜਾਇਓ, ਉਹ ਨਹੀਂ ਕਿਸੇ ਦੀ ਵਾਰੀ ਆਉਣ ਦਿੰਦੀ ਭਰਾਵਾ, ਉਧਰ ਨਾ ਚੱਲ ਜਾਓ ਕਿਤੇ, ਉਹਨਾਂ ਨਾਲ ਗੱਲ ਕਰਨ ਦਾ ਕੋਈ ਬੰਦਾ ਤੇ ਬੋਲਦਾ ਹੀ ਨਹੀਂ। ਬੰਦੇ ਨੂੰ ਭਾਵੇਂ ਉਹਦੇ ਨੂੰ ਅਕਲ ਘੱਟ ਆ, ਭਾਵੇਂ ਉਹਨੂੰ ਬੋਲਣਾ ਨਹੀਂ ਆਉਂਦਾ, ਪਰ ਇੱਕ ਅਹੁਦਾ ਕਹਿੰਦਾ ਵਾ ਵੀ ਉਹਦੀ ਵਾਰੀ ਆ, ਉਹ ਪਹਿਲਾਂ ਬੋਲੇ ਫਿਰ ਤੇਰੀ ਵਾਰੀ ਆ। ਲੋਕੀ ਸਿਫਤ ਕਰਨਗੇ ਵੀ ਉਹ ਮਗਰ ਬੋਲਦੀ ਆ। ਪਿਓ ਪੁੱਤ ਬੈਠੇ ਹੋਣ ਤੇ ਪਿਓ ਦੀ ਵਾਰੀ ਨਾ ਆਵੇ ਤੇ ਮੁੰਡਾ ਇਕੱਲਾ ਹੀ ਬੋਲੀ ਜਾਵੇ ਤੇ ਲੋਕੀ ਕਹਿੰਦੇ ਕਾਕਾ ਚੁੱਪ ਕਰਕੇ ਬਹਿ, ਪਿਓ ਨੂੰ ਤੇ ਬੋਲ ਲੈਣ ਦੇ। ਅਹੁਦਾ ਅਹੁਦਾ ਹੀ ਹੁੰਦਾ ਵਾ। ਹੁਣ ਮੇਰੇ ਬੰਦੇ ਆ, ਮੇਰੇ ਨਾਲੋਂ ਵੱਧ ਸਿਆਣੇ ਆ, ਪੜ੍ਹੇ ਲਿਖੇ ਆ, ਗੁਣਾਂ ਦੀ ਗੁਥਲੀ ਆ, ਪਰ ਮੈਨੂੰ ਉਹ ਜਥੇਦਾਰ ਮੰਨਦੇ ਆ। ਉਹ ਪਹਿਲ ਮੇਰੀ ਦੇਣਗੇ ਹਰ ਜਗ੍ਹਾ ਤੇ, ਜਥੇਦਾਰਾ ਤੂੰ ਦੱਸ। ਭਾਵੇਂ ਉਹ ਮੇਰੇ ਨਾਲੋਂ ਹਰ ਗੱਲ ਦੀ ਘੁੰਡੀ ਜ਼ਿਆਦੀ ਜਾਣਦੇ ਆ, ਤੇ ਜੇ ਉਹ ਹਰ ਜਗ੍ਹਾ ਤੇ ਆਪ ਬੋਲੀ ਜਾਣ ਤੇ ਫਿਰ ਮੁੜ ਕੇ ਪ੍ਰਬੰਧਕ ਵੀ ਕਹਿ ਦਿੰਦੇ ਆ, ਉਹਦੇ ਭਰਾਵਾ ਜਥੇਦਾਰ ਦੀ ਵਾਰੀ ਨਹੀਂ ਆਉਣ ਦਿੰਦਾ, ਸਰੰਗੀ ਵਾਲਾ ਹੀ ਨਹੀਂ ਮਾਣ ਕੱਲਾ। ਉਹ ਬਹੁਤਾਂ ਦੇ ਚੁੱਪ ਰਹਿੰਦਾ, ਪਰ ਉਦਾਂ ਮੁੜ ਕੇ ਵਾਰੀ ਨਹੀਂ ਆਉਣ ਦਿੰਦਾ, ਮੰਜੇ ਤੇ ਬੈਠਾ। ਉਹ ਇਦਾਂ ਚੱਲ ਜਾਂਦਾ ਕਈ ਵਾਰੀ ਚੱਕਰ। ਬੰਦੇ ਬੰਦੇ ਦਾ ਅਹੁਦਾ ਅਹੁਦਾ ਹੀ ਹੋਇਆ ਕਰਦਾ, ਇਸ ਕਰਕੇ ਉਹਨੂੰ ਮਾਣ ਤੇ ਸਨਮਾਨ ਅਹੁਦੇ ਦੇ ਹਿਸਾਬ ਨਾਲ ਦੇਣਾ ਚਾਹੀਦਾ।